ਕਿਸਾਨ ਵੀਰੋ, ਜਿਵੇਂ ਕਿ ਆਪਾਂ ਦੇਖਿਆ ਕਿ ਯੂਪੀ ਦੇ ਵਿੱਚ ਜਿਹੜੀ ਕਣਕ ਦੀ ਵਾਢੀ ਆ, ਉਹ ਸ਼ੁਰੂ ਹੋ ਚੁੱਕੀ ਆ। ਇਸ ਤੋਂ ਬਾਅਦ ਬਸ ਤਕਰੀਬਨ 5 ਤੋਂ 10 ਦਿਨਾਂ ਦੇ ਵਿੱਚ ਵਿੱਚ ਪੰਜਾਬ ਅਤੇ ਹਰਿਆਣਾ ਦੇ ਵਿੱਚ ਵੀ ਇਹ ਕਣਕ ਦੀ ਵਾਢੀ ਸ਼ੁਰੂ ਹੋ ਜਾਵੇਗੀ। ਪੂਰਾ ਜ਼ੋਰ ਸ਼ੋਰ ਤੇ ਕੰਮ ਵਾਢੀ ਦਾ ਚੱਲ ਪੈਣਾ। ਸੋ ਕਿਸਾਨ ਵੀਰੋ, ਆਪਾਂ ਧਿਆਨ ਰੱਖੀਏ ਥੋੜ੍ਹਾ ਜਿਹਾ, ਜਿਵੇਂ ਕਿ ਆਪਣੇ ਖੇਤਾਂ ਦੇ ਵਿੱਚ ਟਰਾਂਸਫਾਰਮ ਆਗੇ, ਸੋ ਕਣਕਾਂ ਦੇ ਵਿੱਚ, ਤੇ ਕਿਸਾਨ ਵੀਰੋ, ਆਪਣੇ ਟਰਾਂਸਫਾਰਮਰ ਦੀ ਸਵਿੱਚ ਕੱਟ ਕੇ ਰੱਖੋ। ਸਵਿੱਚ ਕਦੋਂ ਕੱਟਣੀ ਆ? ਜਿਹੜੀ ਟਰਾਂਸਫਾਰਮਰ ਦੀ ਸਵਿੱਚ ਆ, ਉਹ ਆਪਾਂ ਸੁਬਾਹ ਦੇ ਟਾਈਮ ਕੱਟਣੀ ਆ ਕਿਸਾਨ ਵੀਰੋ। ਕਈ ਵਾਰ ਕਿਸਾਨ ਭਰਾ ਦੁਪਹਿਰੇ ਕੱਟਣ ਲੱਗ ਜਾਂਦੇ ਆ, ਸੋ ਉਸ ਸਮੇਂ ਕਈ ਵਾਰ ਲਾਈਟ ਹੋਵੇ ਤਾਂ ਸ਼ਾਰਟ ਕੱਟ ਵਗੈਰਾ ਹੋ ਕੇ ਅੱਗ ਲੱਗਣ ਦਾ ਖਤਰਾ ਹੁੰਦਾ। ਤੇ ਬਾਕੀ ਕਿਸਾਨ ਭਰਾਵੋ, ਆਪਣੇ ਟਰਾਂਸਫਾਰਮਾਂ ਦੇ ਜਿਹੜੇ ਨੀਚੇ ਦੂਰ ਦੂਰ ਤੱਕ ਇਹ ਕਣਕ ਵੱਢ ਦਿਆ ਕਰੋ, ਸੋ ਤਾਂ ਕਿ ਸ਼ਾਰਟ ਕੱਟ ਹੋ ਗਏ ਤਾਂ ਅੱਗ ਲੱਗਣ ਦਾ ਖਤਰਾ ਘੱਟ ਜਾਂਦਾ। ਸੋ ਇਹ ਚੀਜ਼ਾਂ ਦਾ ਧਿਆਨ ਰੱਖੋ। ਬਸ ਹੁਣ ਪੰਜਾਬ ਤੇ ਹਰਿਆਣਾ ਦੇ ਵਿੱਚ ਵੀ ਤਕਰੀਬਨ ਕਣਕਾਂ ਪੱਕੀਆਂ ਪਈਆਂ, ਤੁਸੀਂ ਦੇਖ ਸਕਦੇ ਹੋ। ਤੇ 6 ਮਹੀਨੇ ਦੀ ਆਪਣੀ ਪਾਲੀ ਫਸਲ ਜਦੋਂ ਕਿਸਾਨ ਵੀਰੋ ਅੱਗ ਲੱਗ ਜਾਂਦੀ ਆ, ਤਾਂ ਫਿਰ ਸਭ ਕੁਝ ਵਿੱਚ ਹੀ ਮੱਚ ਜਾਂਦਾ, ਸੁਪਨੇ ਵੀ ਵਿੱਚ ਹੀ ਮੱਚ ਜਾਂਦੇ ਆ। ਸੋ ਆਪਾਂ ਨਿੱਕੀ ਨਿੱਕੀਆਂ ਗੱਲਾਂ ਦਾ ਧਿਆਨ ਰੱਖੀਏ। ਸੋ ਆਪਣੇ ਟਰਾਂਸਫਾਰਮਰ ਦੇ ਸਵਿੱਚ ਵਗੈਰਾ ਕੱਟ ਕੇ ਰੱਖੀਏ ਤੇ ਉਹਨਾਂ ਦੇ ਨੀਚੇ ਕਣਕ ਦੂਰ ਦੂਰ ਤੱਕ ਆਪਾਂ ਵੱਢ ਦਈਏ। ਸੋ ਇਹਦੇ ਨਾਲ ਕੋਈ ਬਾਹਲਾ ਵੱਡਾ ਫਰਕ ਨਹੀਂ ਪੈਂਦਾ ਤੇ ਖਤਰਾ ਬਹੁਤ ਵੱਡਾ ਕਈ ਵਾਰ ਟਲ ਜਾਂਦਾ। ਤੇ ਬਾਕੀ ਆਪਣੇ ਪਿੰਡ ਦੀਆਂ ਪੰਚਾਇਤਾਂ ਨੂੰ ਕਹਿ ਕੇ ਤੇ ਜਿਹੜੀ ਹੈਗੀ ਆ ਗਰਿੱਡਾਂ ਦੇ ਵਿੱਚ ਲਾਈਟ ਉਹ ਰਾਤ ਨੂੰ ਜਾਂ ਸੁਬਾਹ ਆਪਾਂ ਛਡਵਾ ਸਕਦੇ ਹਾਂ। ਸੋ ਦਿਨ ਦੇ ਟਾਈਮ ਲਾਈਟ ਬੰਦ ਰਵੇ। ਸੋ ਬਾਹਲੇ ਦਿਨਾਂ ਦੀ ਗੱਲ ਨਹੀਂ, ਇਹ 15 ਤੋਂ 20 ਕੁ ਦਿਨ ਦੀ ਸਾਰੀ ਖੇਡ ਆ ਇਹ, ਤੇ ਵਾਢੀ ਹੋ ਜਾਣੀ ਆ। ਸੋ ਇਹ ਜ਼ੋਰ ਹੁਣ ਇੱਕਦਮ ਵਿਸਾਖੀ ਦੇ ਆਸੇ ਪਾਸੇ ਬਸ ਇੱਕਦਮ ਜ਼ੋਰ ਪੈ ਜਾਣਾ ਤੇ ਵਾਢੀ ਸ਼ੁਰੂ ਹੋ ਜਾਣੀ ਆ। ਸੋ ਕਿਸਾਨ ਵੀਰੋ, ਇਹੋ ਜਿਹੀਆਂ ਨਿੱਕੀਆਂ ਜਿਹੀਆਂ ਗੱਲਾਂ ਦਾ ਧਿਆਨ ਰੱਖਿਆ ਕਰੋ। ਸੋ ਆਹ ਦੇਖੋ ਤੁਸੀਂ, ਜਿਵੇਂ ਕਿ ਆਹ ਕਣਕ ਦੇ ਸਾਰੇ ਪਾਸੋਂ ਵੱਢ ਕੇ ਦੂਰ ਤੱਕ ਇਹਦਾ ਘੇਰਾ ਬਣਾ ਕੇ, ਸੋ ਕਈ ਵਾਰੀ ਸ਼ਾਰਟ ਕੱਟ ਹੁੰਦਾ ਤਾਂ ਉਹ ਖਤਰਾ ਨਹੀਂ ਪੈਦਾ ਹੁੰਦਾ। ਸੋ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਅੱਗੇ ਇਹ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਦਾ ਭਲਾ ਹੋ ਸਕੇ।